ਫਿਲਮ ਉੜਤਾ ਪੰਜਾਬ ਬਾਰੇ ਬੰਬੇ ਹਾਈ ਕੋਰਟ ਨੇ ਸੁਣਵਾਈ ਟਾਲੀ, ਸੋਮਵਾਰ ਨੂੰ ਆਏਗਾ ਫਿਲਮ ਬਾਰੇ ਫੈਸਲਾ। ਸੈਂਸਰ ਬੋਰਡ ਵੱਲੋਂ ਫਿਲਮ 'ਚੋਂ ਪੰਜਾਬ ਕਨੈਕਸ਼ਨ ਹਟਾਏ ਜਾਣ ਦੇ ਹੁਕਮ ਖਿਲਾਫ ਨਿਰਮਾਤਾਵਾਂ ਨੇ ਪਾਈ ਹੈ ਪਟੀਸ਼ਨ। ਸਤਾਰਾਂ ਜੂਨ ਨੂੰ ਹੋਣੀ ਹੈ ਫਿਲਮ ਰਿਲੀਜ਼। ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਪੰਜਾਬੀਆਂ ਨੂੰ ਖੁਸ਼ ਕਰਨ ਦੀ ਕੋਸ਼ਿਸ਼। ਪੰਜਾਬੀ ਬੋਲੀ ਨੂੰ ਹੁੰਗਾਰਾ ਦੇਣ ਲਈ ਸਰਕਾਰੀ ਸਕੂਲਾਂ 'ਚ ਪੰਜਾਬੀ ਦਾ ਇੱਕ ਅਧਿਆਪਕ ਕੀਤਾ ਲਾਜ਼ਮੀ। ਕਰੀਬ ਪੰਜ ਸੌ ਨਵੇਂ ਅਧਿਆਪਕ ਭਰਤੀ ਕੀਤੇ ਜਾਣਗੇ, ਵਧਾਈ ਜਾਵੇਗੀ ਤਨਖਾਹ। ਮੋਗਾ ਲੁਧਿਆਣਾ ਰੇਲਵੇ ਟਰੈਕ ਤੇ ਨੌਜਵਾਨ ਦੀ ਲਾਸ਼ ਤੋਂ ਗੁਜ਼ਰਦੀਆਂ ਰਹੀਆਂ ਟ੍ਰੇਨਾਂ। ਟ੍ਰੇਨ ਹੇਠ ਆ ਕੇ ਨੌਜਵਾਨ ਦੀ ਮੌਤ ਬਾਰੇ ਉਕਤ ਟ੍ਰੇਨ ਦੇ ਡਰਾਈਵਰ ਨੇ ਵਿਭਾਗ ਨੂੰ ਨਹੀਂ ਦਿੱਤੀ ਕੋਈ ਜਾਣਕਾਰੀ। ਸਥਾਨਕ ਲੋਕਾਂ ਵੱਲੋਂ ਸੂਚਨਾ ਦੇਣ ਬਾਅਦ ਚੁੱਕੀ ਗਈ ਲਾਸ਼। ਖੁਦਕੁਸ਼ੀ ਜਾਂ ਹਾਦਸੇ ਬਾਰੇ ਜਾਂਚ ਜਾਰੀ।
ਡੈੱਡ ਬੋਡੀ ਨੌਜਵਾਨ ਦੀ ਹੈ ਜੀ, ਉਮਰ ਇਹਦੀ ਹੋਊਗੀ ਪੱਚੀ ਤੋਂ ਤੀਹ ਸਾਲ ਦੇ ਦਰਮਿਆਨ। ਟ੍ਰੇਨ ਬਾਰੇ ਅਜੇ ਫਿਲਹਾਲ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਵੀ ਕਿਹੜੀ ਟ੍ਰੇਨ ਥੱਲੇ ਆਇਆ ਹੈਗਾ।
ਫਾਜ਼ਿਲਕਾ ਵਿੱਚ ਸਾਹਮਣੇ ਆਏ ਇੱਕ ਰੇਪ ਮਾਮਲੇ 'ਚ ਪੁਲਿਸ ਨੇ ਮੁਲਜ਼ਮ ਭੁਲੇਖੇ ਬੇਗੁਨਾਹ ਨਾਲ ਕੀਤੀ ਕਥਿਤ ਕੁੱਟਮਾਰ। ਗਲਤਫਹਿਮੀ ਨਾਲ ਬੇਗੁਨਾਹ ਸ਼ਖਸ ਨੂੰ ਗ੍ਰਿਫਤਾਰ ਕਰਨ ਦੀ ਗੱਲ ਪੁਲਿਸ ਨੇ ਮੰਨੀ, ਪਰ ਕੁੱਟਮਾਰ ਤੋਂ ਕੀਤਾ ਇਨਕਾਰ।
ਪੁਲਿਸ ਵਾਲੇ ਕਹਿੰਦੇ ਵਿਕਰਮ ਦਾ ਘਰ ਇਹੀ ਹੈ। ਮੈਂ ਕਿਹਾ ਹਾਂਜੀ, ਇਹੀਓ ਘਰ ਹੈ। ਵਾਹਵਾ ਮਾਰ ਕੁਟਾਈ ਹੋਈ, ਇਹਨਾਂ ਨੂੰ ਥਾਣੇ ਵੀ ਲੈ ਗਏ। ਉਹ ਉੱਥੇ ਜਾ ਕੇ ਪਤਾ ਲੱਗਿਆ ਕਿ ਕਹਿੰਦੇ ਨੇ ਵਿਕਰਮ ਕੋਈ ਹੋਰ ਇੱਕ ਬੰਦਾ ਹੈਗਾ ਜਿਹੜਾ ਸਾਡੀ ਗਲੀ 'ਚ ਹੀ ਰਹਿੰਦਾ ਸੀਗਾ, ਉਹਦਾ ਨਾਮ ਵੀ ਵਿਕਰਮ ਸੀਗਾ। ਇਹਨਾਂ ਨੇ ਗਲਤ ਕਰ ਰਹੇ, ਇਹਨਾਂ ਤੇ ਸਖਤ ਕਾਰਵਾਈ ਚਾਹੀਦੀ, ਇਹਨਾਂ ਬੰਦਿਆਂ ਨੂੰ ਸਸਪੈਂਡ ਕਰਨਾ ਚਾਹੀਦਾ ਹੈ।
ਵਿਕਰਮ ਨੂੰ ਫੜਨ ਗਏ ਸੀ ਤੇ ਉੱਥੇ ਜਾਣ 'ਚ ਨਾ ਸਾਨੂੰ ਘਰ ਦਾ ਭੁਲੇਖਾ ਲੱਗ ਗਿਆ, ਮਦਈ ਗਲਤ ਦੱਸ ਬੈਠੇ, ਜਿਸ ਕਰਕੇ ਉਹਨਾਂ ਨਾਲ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋ ਗਈ।
ਹਾਕੀ ਚੈਂਪੀਅਨਜ਼ ਟਰਾਫੀ ਦਾ ਆਗਾਜ਼ ਅੱਜ ਤੋਂ। ਲੰਡਨ ਵਿੱਚ ਹੋ ਰਹੇ ਟੂਰਨਾਮੈਂਟ ਦੇ ਪਹਿਲੇ ਮੈਚ ਵਿੱਚ ਭਾਰਤ ਅਤੇ ਜਰਮਨੀ ਦੀ ਟੱਕਰ ਭਾਰਤੀ ਸਮੇਂ ਮੁਤਾਬਕ ਰਾਤ ਸਾਢੇ ਅੱਠ ਵਜੇ। ਜੇਤੂ ਆਗਾਜ਼ ਦੇ ਇਰਾਦੇ ਨਾਲ ਮੈਦਾਨ 'ਚ ਉਤਰੇਗਾ ਭਾਰਤ। ਮਹਿਲਾਵਾਂ ਦੇ ਮੁਕਾਬਲੇ ਅਠਾਰਾਂ ਜੂਨ ਤੋਂ।